ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਮੇਰੇ ਚੈਨਲ ਤੇ ਤੁਹਾਡਾ ਸਵਾਗਤ ਹੈ। ਪਲੀਜ਼ ਜੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਮੈਂਟ ਕਰਕੇ ਦੱਸਿਓ ਜੀ ਵੀਡੀਓ ਕਿਵੇਂ ਦੀ ਲੱਗੀ। ਅੱਜ ਆਪਾਂ ਤੁਹਾਡੇ ਲਈ ਲੈ ਕੇ ਆਏ ਹਾਂ ਜੀ ਪ੍ਰਿੰਟਡ ਦੁਪੱਟਿਆਂ ਨਾਲ ਸੂਟ ਰਹਿਣਗੇ ਜੀ। ਕੁਛ ਕੁ ਇਹਦੇ ਵਿੱਚ ਟਿਸਟਾ ਦੇ ਦੁਪੱਟੇ ਨੇ ਜੀ, ਟਿਸਟਾ ਦੇ ਸੂਟ ਨੇ ਜੀ ਦੁਪੱਟਿਆਂ ਨਾਲ। ਬਾਕੀ ਕਾਟਨ ਇਹ ਹੈਗੀ ਹੈ ਜੀ ਬਹੁਤ ਵਧੀਆ, ਰੀਵਾ ਕਾਟਨ ਨਾਲ ਤੁਹਾਨੂੰ ਪ੍ਰਿੰਟਡ ਦੁਪੱਟੇ ਮਿਲਣਗੇ ਜੀ। ਚਲੋ ਜੀ, ਆਪਾਂ ਤੁਹਾਨੂੰ ਸੂਟ ਦਿਖਾਉਣੇ ਸ਼ੁਰੂ ਕਰਦੇ ਹਾਂ। ਉਸ ਤੋਂ ਪਹਿਲਾਂ ਮੇਰੀ ਰਿਕਵੈਸਟ ਹੈ ਜੀ, ਆਪਣੀ ਇੰਸਟਾਗ੍ਰਾਮ ਦੀ ਆਈਡੀ ਹੈ ਰਾਜਵਿੰਦਰ ਸਿੱਧੂ ਨੌਂ ਸੌ ਪਚਵੰਜਾ, ਉਹਨੂੰ ਤੁਸੀਂ ਫੋਲੋ ਕਰੋ ਜੀ। ਉਹ 'ਤੇ ਵੀ ਆਪਾਂ ਵੀਡੀਓ ਅਪਲੋਡ ਕੀਤੀਆਂ ਹੁੰਦੀਆਂ ਨੇ। ਤੇ ਉਸ ਤੇ ਆਪਣਾ ਨਿਊ ਚੈਨਲ ਹੈਗਾ ਜੀ ਆਰ ਕੇ ਬੁਟੀਕ। ਜਿੰਨਾ ਭੈਣਾਂ ਨੇ ਹਜੇ ਤੱਕ ਉਹ ਚੈਨਲ ਨਹੀਂ ਸਬਸਕ੍ਰਾਈਬ ਕੀਤਾ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ। ਵੀਡੀਓ ਆਪਾਂ ਉਹਦੇ ਉੱਪਰ ਵੀ ਆਪਾਂ ਸੂਟਾਂ ਦੀ ਵੀਡੀਓ ਅਪਲੋਡ ਕਰਦੇ ਹਾਂ ਜਿਹੜੀ, ਉਹ ਮੈਂ ਸ਼ਾਮ ਨੂੰ ਵੀਡੀਓ ਅਪਲੋਡ ਕਰਦੀ ਹਾਂ ਸੂਟਾਂ ਦੀ ਜੀ ਇਸ ਚੈਨਲ ਤੇ ਸਵੇਰੇ, ਤੇ ਬਲੌਗ ਆਪਣਾ ਸ਼ਾਮ ਨੂੰ ਆਉਂਦਾ ਜੀ ਇਸ ਚੈਨਲ ਤੇ। ਚਲੋ ਜੀ, ਆਪਾਂ ਤੁਹਾਨੂੰ ਸੂਟ ਦਿਖਾਉਣੇ ਸ਼ੁਰੂ ਕਰਦੇ ਹਾਂ। ਪਲੀਜ਼ ਰਿਕਵੈਸਟ ਹੈ, ਵੀਡੀਓ ਨੂੰ ਅੱਗੇ ਸ਼ੇਅਰ ਕਰ ਦਿਆ ਕਰੋ ਜੀ, ਲਾਈਕ ਕਮੈਂਟ ਕਰਕੇ ਦੱਸਿਆ ਕਰੋ ਵੀਡੀਓ ਕਿਵੇਂ ਲੱਗੀ, ਤਾਂ ਕਿ ਹਰ ਇੱਕ ਭੈਣ ਕੋਲੇ ਆਪਣੇ ਵਧੀਆ ਬ੍ਰਾਂਡ ਦੇ ਸੂਟ ਹੋਣਗੇ ਜੀ। ਹੁੰਦੇ ਨੇ ਜੀ, ਰੇਂਜ ਹੁੰਦੀ ਹੈ ਜਿਹੜੀ ਨੋਰਮਲ ਹੁੰਦੀ ਹੈ ਜੀ, ਤਾਂ ਕਿ ਹਰ ਇੱਕ ਭੈਣ ਕੋਲੇ ਬ੍ਰਾਂਡ ਦੀ ਫੈਬਰਿਕ ਤੇ ਨੋਰਮਲ ਰੇਂਜ ਦੇ ਵਿੱਚ ਪਹੁੰਚ ਜਾਣ। ਚਲੋ ਜੀ, ਆਪਾਂ ਤੁਹਾਨੂੰ ਸੂਟ ਦਿਖਾਉਣੇ ਸ਼ੁਰੂ ਕਰਦੇ ਹਾਂ। ਸਾਰਿਆਂ ਤੋਂ ਪਹਿਲਾਂ ਸੂਟ ਦਿਖਾਉਂਦੇ ਹਾਂ ਤੁਹਾਨੂੰ, ਇਹ ਟਿਸਟਾ ਕਾਟਨ ਮਿਲੂਗੀ ਜੀ ਵਧੀਆ। ਇਹਦੇ ਨਾਲ ਤੁਹਾਨੂੰ ਟਿਸਟਾ ਦੀ ਹੀ ਸਲਵਾਰ ਮਿਲੂਗੀ। ਮਸਟਰਡ ਕਲਰ ਹੈ ਇਹ, ਬਹੁਤ ਪਿਆਰਾ ਪ੍ਰਿੰਟਡ ਤੁਹਾਨੂੰ ਕੋਟੇ ਡੋਰੀਏ ਦਾ ਮਿਲੂਗਾ ਜੀ ਦੁਪੱਟਾ ਇਹਦੇ ਨਾਲ। ਦੇਖੋ ਜੀ, ਇਸ ਤਰ੍ਹਾਂ ਦੀ ਇਹਦੀ ਪ੍ਰਿੰਟਿੰਗ ਬਣੀ ਹੋਈ ਹੈ, ਬਹੁਤ ਪਿਆਰੀ ਸਰਦਾਰੀ ਜੀ ਲੁੱਕ ਦੇ ਸੂਟ ਨੇ ਜੀ। ਦੇਖੋ ਜੀ, ਮੈਂ ਤੁਹਾਨੂੰ ਇਹਤੇ ਸਟੈਂਪ ਲੱਗੀ ਦਿਖਾਉਂਗੀ। ਦੇਖੋ ਜੀ, ਟਿਸਟਾ ਦੀ ਇਹ ਸ਼ਰਟ ਰਹੂਗੀ ਜੀ। ਇਹਦੇ ਨਾਲ ਤੁਹਾਨੂੰ ਸਲਵਾਰ ਦਾ ਕੱਪੜਾ ਵੀ ਟਿਸਟਾ ਦਾ ਹੀ ਮਿਲੂਗਾ ਜੀ। ਇਹ ਮੈਚਿੰਗ ਹੀ ਮਿਲਣਗੇ ਜੀ, ਆਲ ਓਵਰ ਨਹੀਂ ਮਿਲਣੇ। ਦੇਖੋ ਜੀ, ਇਹਦੇ ਨਾਲ ਇਸ ਤਰ੍ਹਾਂ ਦੀ ਹੈਗੀ ਹੈ ਜੀ ਸਲਵਾਰ ਦੀ ਫੈਬਰਿਕ, ਤੇ ਮੈਂ ਤੁਹਾਨੂੰ ਸਲਵਾਰ ਦੇ ਵੀ ਸਟੈਂਪ ਦਿਖਾਉਂਗੀ। ਆਪਾਂ ਇਹ ਕੱਚਾ ਕੰਮ ਨਹੀਂ ਕਰਦੇ ਜੀ। ਦੇਖੋ ਜੀ, ਟਿਸਟਾ ਦੀ ਹੀ ਤੁਹਾਨੂੰ ਸਲਵਾਰ ਮਿਲੂਗੀ ਜੀ, ਨਾਲ ਇਹਦੇ ਤੁਹਾਨੂੰ ਕੋਟੇ ਡੋਰੀਏ ਦਾ ਪ੍ਰਿੰਟਡ ਮਿਲੂਗਾ ਦੁਪੱਟਾ। ਸੂਟ ਦੇਖੋ, ਪ੍ਰਿੰਟ ਬਹੁਤ ਸੋਹਣੇ ਨੇ। ਇਹ ਤੁਹਾਨੂੰ ਤਿੰਨ ਕਲਰ ਮਿਲ ਜਾਣਗੇ ਜੀ। ਬਾਕੀ ਮੇਰਾ ਖਿਆਲ ਮੈਨੂੰ ਐ ਲੱਗਦਾ ਸੀ ਵੀ ਚਾਰ ਕਲਰ ਨੇ, ਉਹ ਮੈਨੂੰ ਲੱਭਿਆ ਨਹੀਂ ਹੁਣ। ਦੇਖੋ ਜੀ, ਇਸ ਤਰ੍ਹਾਂ ਦਾ ਦੁਪੱਟੇ ਦੇ ਕੋਟੇ ਡੋਰੀਏ ਦੇ ਫੋਰ ਸਾਈਡ ਸੂਟ ਨਾਲ ਦਾ ਪ੍ਰਿੰਟ ਬਣਿਆ ਹੋਇਆ ਜੀ, ਬਾਰਡਰ ਬਣਿਆ ਹੋਇਆ, ਸੈਂਟਰ ਵਿੱਚੋਂ ਪਲੇਨ ਹੈ। ਦੇਖੋ ਜੀ, ਢਾਈ ਮੀਟਰ ਦਾ ਤੁਹਾਨੂੰ ਖੁੱਲਾ ਡੁੱਲਾ ਪੂਰਾ, ਨਾ ਦੁਪੱਟੇ ਨੇ ਸਿਰ ਤੋਂ ਲਹਿਣਾ। ਜਿਵੇਂ ਹਨਾ ਭੈਣਾਂ ਬਾਹਰਲੀ ਕੰਟਰੀ ਦੇ ਵਿੱਚ ਗੁਰੂ ਘਰ ਜਾਂਦੀਆਂ ਨੇ, ਉਹਨਾਂ ਨੂੰ ਇਹ ਚੀਜ਼ਾਂ ਬਹੁਤ ਵਧੀਆ ਲੱਗਦੀਆਂ ਨੇ, ਨਾ ਵੀ ਔਖਾ ਲੱਗਦਾ ਵੀ ਉਹ ਕਹਿੰਦੇ ਜਿਹੜਾ ਦੁਪੱਟਾ ਸਲਿੱਪਰੀ ਹੋਵੇ, ਸਿਰ ਤੇ ਨਾ ਖੜੇ, ਤੇ ਤੁਸੀਂ ਲੈ ਸਕਦੇ ਹੋ। ਬਾਕੀ ਤੁਹਾਡੀ ਚੋਇਸ ਆ, ਇੰਡੀਆ ਵਾਲੀਆਂ ਭੈਣਾਂ ਵੀ ਲੈ ਸਕਦੀਆਂ ਨੇ, ਜ਼ਰੂਰੀ ਨਹੀਂ ਵੀ ਬਾਹਰਲੀ ਕੰਟਰੀ ਦੀ ਲੈ ਸਕਦੇ ਨੇ। ਦੇਖੋ, ਟਿਸਟਾ ਦੇ ਤੁਹਾਨੂੰ ਸੂਟ ਰਹਿਣਗੇ, ਇਹਦੇ ਵਿੱਚ ਕਲਰ ਤਿੰਨ ਨੇ ਜੀ, ਮੈਂ ਤਿੰਨੋਂ ਕਲਰ ਦਿਖਾ ਦਿੰਦੀ ਹਾਂ। ਦੇਖੋ ਜੀ, ਇਹ ਹੈਗਾ ਜੀ ਪਰਪਲ ਕਲਰ। ਇਹ ਵੀ ਤੁਹਾਨੂੰ ਟਿਸਟਾ ਦੀ ਫੈਬਰਿਕ ਮਿਲੂਗੀ ਪੂਰੀ, ਪੂਰਾ ਸੂਟ ਹੀ ਟਿਸਟਾ ਦਾ ਜੀ ਇਹ। ਤੁਹਾਡੇ ਕੋਲ ਸੂਟ ਪਹੁੰਚਣ ਤੇ ਤੁਹਾਨੂੰ ਪਤਾ ਲੱਗ ਜੂਗਾ। ਦੇਖੋ ਜੀ, ਮੈਂ ਤੁਹਾਨੂੰ ਇਹਦੀ ਵੀ ਸਟੈਂਪ ਲੱਗੀ ਦਿਖਾਉਂਗੀ। ਦੇਖੋ ਜੀ, ਇਹਦੇ ਵਾਈਟ ਅੱਖਰਾਂ ਨਾਲ ਲਿਖਿਆ ਹੋਇਆ। ਤੇ ਇਹਦੀ ਵੀ ਸਲਵਾਰ ਦੀ ਫੈਬਰਿਕ ਤੁਹਾਨੂੰ ਟਿਸਟਾ ਦੀ ਹੀ ਮਿਲੂਗੀ। ਪਰਪਲ ਕਲਰ ਹੈ ਪ੍ਰੋਪਰ ਸਹੀ। ਤੇ ਇਹਦੇ ਨਾਲ ਵੀ ਦੁਪੱਟਾ ਤੁਹਾਨੂੰ ਸੇਮ ਮਿਲੂਗਾ ਜੀ। ਬਾਰਡਰ ਬਣਿਆ ਹੋਇਆ ਸਾਰੇ ਪਾਸੇ ਸੂਟ ਦੇ ਪ੍ਰਿੰਟ ਦਾ, ਵਿਚਕਾਰੋਂ ਸੈਂਟਰ ਹੈ ਜਿਹੜਾ ਇਹਦਾ ਪਲੇਨ ਹੈ ਜੀ। ਦੇਖੋ, ਇਹ ਵੀ ਕੋਟੇ ਡੋਰੀਏ ਦਾ ਬਹੁਤ ਵਧੀਆ ਖੁੱਲਾ ਡੁੱਲਾ ਤੁਹਾਨੂੰ ਦੁਪੱਟਾ ਮਿਲੂਗਾ ਜੀ। ਇਸ ਤੋਂ ਬਾਅਦ ਤੀਜਾ ਕਲਰ ਬਹੁਤ ਪਿਆਰਾ ਕਲਰ ਹੈ, ਫਰੋਜੀ ਕਲਰ, ਬਹੁਤ ਸੋਹਣਾ ਲੱਗਦਾ। ਦੇਖੋ ਜੀ, ਲਓ ਜੀ, ਸਕਰੀਨਸ਼ਾਟ ਤੇ ਆਪਣਾ ਸੂਟ ਬੁੱਕ ਕਰੋ। ਦੇਖੋ ਜੀ, ਇਹ ਵੀ ਤੁਹਾਨੂੰ ਟਿਸਟਾ ਦਾ ਹੀ ਮਿਲੂ। ਬਸ ਮੈਂ ਅੱਜ ਕੋਈ ਫੈਬਰਿਕ ਤੁਹਾਨੂੰ ਜਿਹੜੇ ਆਪਾਂ ਦੇਵਾਂਗੇ ਜੀ ਬ੍ਰਾਂਡ ਦਾ ਹੀ ਦਿਖਾ ਕੇ ਦੇਵਾਂਗੇ। ਇਹਦੀ ਤੁਹਾਨੂੰ ਸਲਵਾਰ ਵੀ, ਇਹਦੀ ਵੀ ਸਲਵਾਰ ਟਿਸਟਾ ਦੀ ਹੋਊਗੀ ਜੀ। ਸੇਮ ਦੁਪੱਟਾ ਇਸੇ ਇਹਦਾ ਗਾ। ਦੇਖੋ ਜੀ, ਇਸ ਤਰ੍ਹਾਂ ਇਹਦੇ ਵਿੱਚ, ਇਹ ਦੁਪੱਟੇ ਦੇ ਵਿੱਚ ਨਾ ਕਿਤੇ ਕਿ ਜਿਵੇਂ ਆਹ ਜਿਹੜਾ ਡਿਜ਼ਾਈਨ ਆ ਬਾਰਡਰ, ਇਹ ਵੱਡਾ ਗਾ ਜੀ ਬਣਿਆ ਹੋਇਆ, ਤੇ ਵਿਚਕਾਰ ਹਲਕੀਆਂ ਹਲਕੀਆਂ ਛੋਟੀਆਂ ਛੋਟੀਆਂ ਬੂਟੀਆਂ ਬਣੀਆਂ ਹੋਈਆਂ ਨੇ। ਇਹ ਵੀ ਕੋਟੇ ਡੋਰੀਏ ਦਾ ਦੁਪੱਟਾ ਰਹੂਗਾ। ਬਿਲਕੁਲ ਵੀ ਇਹ ਸਿਰ ਤੋਂ ਨਹੀਂ ਲਹਿੰਦਾ, ਨਾ ਹਾਰਡ ਹੈ ਵੀ ਜੇ ਆਪਾਂ ਕਈ ਵਾਰ ਮੂੰਹ ਮਾਰਦੇ ਫੇਰਿਆ ਜਾਵੇ ਹਨਾ ਵੀ ਮੂੰਹ ਜਾਂ ਵੱਢ ਦਿੰਦਾ, ਬਿਲਕੁਲ ਪੋਲਾ ਸੌਫਟ ਦੁਪੱਟਾ ਜੀ ਇਹ। ਇਹਦੇ ਵਿੱਚ ਆ ਗਏ ਜੀ ਤਿੰਨ ਕਲਰ। ਇਸ ਤੋਂ ਬਾਅਦ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਜੀ ਰੀਵਾ ਕਾਟਨ ਦੇ। ਇਹ ਵੀ ਬਹੁਤ ਪਿਆਰੇ ਸੂਟ ਨੇ। ਜਿਹੜਾ ਇਹ ਸੂਟ ਰਹੂਗਾ ਜੀ ਦੁਪੱਟੇ ਨਾਲ, ਇਹ ਸੂਟ ਦਾ ਪ੍ਰਾਈਸ ਰਹੂਗਾ ਜੀ ਪੱਚੀ ਸੌ ਰੁਪਏ। ਜਿਹੜੇ ਇਸ ਤੋਂ ਬਾਅਦ ਵਾਲੇ ਨੇ ਦੁਪੱਟੇ ਵਾਲੇ ਜੀ, ਉਹ ਇਸ ਤੋਂ ਪ੍ਰਾਈਸ ਘੱਟ ਰਹੂਗਾ ਜੀ। ਦੇਖੋ ਜੀ, ਇਹ ਹੈਗੀ ਹੈ ਰੀਵਾ ਕਾਟਨ ਦੀ। ਇਹ ਆਲ ਓਵਰ ਸੂਟ ਨੇ ਜੀ, ਮੈਚਿੰਗ ਸੂਟ ਨਹੀਂ ਹੈਗੇ। ਇਹ ਤਿੰਨ ਸੂਟ ਸੀ ਜਿਹੜੇ ਪਹਿਲਾਂ ਦਿਖਾਤੇ ਆਪਾਂ ਨੇ, ਇਹ ਮੈਚਿੰਗ ਸੂਟ ਸੀਗੇ। ਤੇ ਇਹ ਵਾਲੇ ਜੀ, ਇਹ ਵੀ ਆਪਾਂ ਨੂੰ ਸਟੈਂਪ ਦਿਖਾ ਕੇ ਦੇਵਾਂਗੇ। ਦੇਖੋ, ਇਹ ਵੀ ਰੀਵਾ ਕਾਟਨ ਦੇ ਸੂਟ ਨੇ। ਦੇਖੋ, ਇਹਦੇ ਨਾਲ ਦੁਪੱਟਾ ਮਿਲੂਗਾ ਜੀ ਤੁਹਾਨੂੰ ਬਹੁਤ ਵਧੀਆ ਮਡਾਲ ਸਿਲਕ ਦਾ ਪ੍ਰਿੰਟਡ ਦੁਪੱਟਾ ਹੈ ਜੀ ਇਹਦੇ ਨਾਲ। ਦੇਖੋ, ਮੈਂ ਤੁਹਾਨੂੰ ਖੋਲ ਕੇ ਦਿਖਾਉਂਗੀ, ਬਹੁਤ ਪਿਆਰੇ ਦੁਪੱਟੇ ਨੇ ਇਹ। ਜੇ ਸਾਰਿਆਂ ਦੇ ਸੇਮ ਡਿਜ਼ਾਈਨ ਹੋਏ ਤਾਂ ਆਪਾਂ ਇੱਕੋ ਹੀ ਖੋਲਾਂਗੇ ਜੀ, ਜੇ ਅਲੱਗ-ਅਲੱਗ ਹੋਏ ਤਾਂ ਆਪਾਂ ਸਾਰੇ ਖੋਲ ਦਾਂਗੇ। ਇਸ ਤਰ੍ਹਾਂ ਮਡਾਲ ਸਿਲਕ ਦਾ ਤੁਹਾਨੂੰ ਦੁਪੱਟਾ ਮਿਲੂਗਾ ਪ੍ਰਿੰਟਡ, ਬਹੁਤ ਵਧੀਆ। ਇਹ ਵੀ ਮੁਲਾਇਮ ਮੁਲਾਇਮ ਫੈਬਰਿਕ ਹੈ। ਇਹ ਵੀ ਬਾਹਲੇ ਸੂਟ ਸੀਗੇ, ਇਹਨਾਂ ਦੀ ਮੈਥੋਂ ਵੀਡੀਓ ਨਹੀਂ ਬਣਾਈ ਗਈ, ਤਿੰਨ ਕੁ ਸੂਟ ਰਹਿ ਗਏ, ਕੁਛ ਕੁ ਦੀ ਜਿਹੜਿਆਂ ਦੀ ਵੀਡੀਓ ਬਣ ਗਈ ਜੀ, ਉਹ ਆਪਣੇ ਸੇਲ ਹੋ ਗਈ। ਇੱਕ ਕਲਰ ਇਹਦੇ ਵਿੱਚ ਇਹ ਆ ਗਿਆ ਜੀ, ਇਹ ਆਲ ਓਵਰ ਸੂਟ ਮਿਲੂਗਾ। ਦੂਸਰਾ ਕਲਰ ਆ ਗਿਆ ਜੀ ਇਹਦੇ ਵਿੱਚ ਗਾਜਰੀ। ਦੇਖੋ ਜੀ, ਇਹ ਵੀ ਪ੍ਰਿੰਟ ਸੂਟ ਨੇ, ਬਹੁਤ ਪਿਆਰਾ ਤੇ ਆਲ ਓਵਰ ਸੂਟ ਨੇ ਜੀ ਇਹ। ਦੇਖੋ ਜੀ, ਇਹਦਾ ਪ੍ਰਿੰਟ ਇਸ ਤਰ੍ਹਾਂ ਦਾ ਰਹੂਗਾ। ਜਿਹੜੀਆਂ ਭੈਣਾਂ ਆਲ ਓਵਰ ਸੂਟ ਲੈਣਾ ਚਾਹੁੰਦੀਆਂ ਨੇ ਜੀ, ਇਹਦੇ ਨਾਲ ਵੀ ਮਡਾਲ ਸਿਲਕ ਦਾ ਦੁਪੱਟਾ ਰਹੂਗਾ। ਦੇਖੋ ਜੀ, ਕਿੰਨਾ ਪਿਆਰਾ ਕਲਰ ਹੈ। ਇਹਦੇ ਵਿੱਚ ਇਸ ਤਰ੍ਹਾਂ ਦੀ ਡਿਜ਼ਾਈਨਿੰਗ ਬਣੀ ਹੋਈ ਹੈ। ਮੈਂ ਤੁਹਾਨੂੰ ਅੱਧਾ ਦੁਪੱਟਾ ਖੋਲ ਕੇ ਦਿਖਾਉਂਗੀ ਸਾਰਾ ਨਾ, ਫਿਰ ਉਹੀ ਜੀ ਆਪਾਂ ਤੋਂ ਉਹ ਨਹੀਂ ਬਣਦੀ, ਖਲਾਰਾ ਪੈ ਜਾਂਦਾ ਜੀ। ਦੇਖੋ ਜੀ, ਇਹਦੇ ਵਿੱਚ ਇਸ ਤਰ੍ਹਾਂ ਦੀ ਡਿਜ਼ਾਈਨਿੰਗ ਬਣੀ ਹੋਈ ਹੈ ਦੁਪੱਟੇ ਦੇ ਵਿੱਚ। ਇਹ ਇਹ ਸੂਟ ਦਾ ਪ੍ਰਾਈਜ਼ ਰਹੂਗਾ ਜੀ ਤੁਹਾਨੂੰ, ਪਹਿਲਾਂ ਅਸੀਂ ਨੇ ਇਹ ਸੂਟ ਦੋ ਦੋ ਹਜ਼ਾਰ ਰੁਪਏ ਦੇ ਸੇਲ ਕੀਤੇ ਨੇ ਜੀ।
ਹੁਣ ਇਹ ਜਿਹੜੇ ਆਲ ਓਵਰ ਸੂਟ ਨੇ ਜੀ, ਕਾਟਨ ਦੇ ਸੂਟ ਨੇ ਹਨਾ, ਇਹ ਸੂਟਾਂ ਤੇ ਆਪਾਂ ਨੇ ਲੈਸ ਪ੍ਰਾਈਜ਼ ਲਾ ਰੱਖਿਆ ਜੀ। ਇਹ ਸੂਟ ਤੁਹਾਨੂੰ ਪਊਗਾ ਜੀ ਸਾਢੇ ਅਠਾਰਾਂ ਸੌ ਰੁਪਏ ਦੇ ਵਿੱਚ ਵਿਦ ਦੁਪੱਟਾ। ਫੈਬਰਿਕ ਦੀ ਸਾਡੀ ਗਰੰਟੀ ਹੋਊਗੀ ਜੀ, ਬ੍ਰਾਂਡ ਦੀ ਹੈ ਨਾ ਇਹ ਫੈਬਰਿਕ ਹੈ। ਤੁਸੀਂ ਇਹ ਨਾ ਕਹੋ ਵੀ ਅਸੀਂ ਉਹ ਜਿਹੜੇ ਸਸਤੇ ਮਿਲਦੇ ਨੇ ਜੀ ਬਾਰਾਂ ਬਾਰਾਂ ਤੇਰਾਂ ਤੇਰਾਂ ਸੌ ਦੇ, ਉਹਨਾਂ ਨਾਲ ਮਸਲੀਨ ਦੇ ਦੁਪੱਟੇ ਹੁੰਦੇ ਨੇ ਜੀ। ਇਹਦੇ ਨਾਲ ਮੋਡਲ ਸਿਲਕ ਦਾ ਤੁਹਾਨੂੰ ਦੁਪੱਟਾ ਮਿਲੂਗਾ ਜੀ। ਇਹਦੇ ਵਿੱਚ ਦੋ ਕਲਰ ਨੇ ਜੀ, ਤਿੰਨ ਕਲਰ ਨੀਚੇ ਵਾਲੇ ਪ੍ਰਿੰਟ ਦੇ ਵਿੱਚ ਆ ਗਏ। ਬਾਕੀ ਜੋ ਵੀ ਤੁਹਾਨੂੰ ਸੂਟ ਪਸੰਦ ਹੈ ਤਾਂ ਤੁਸੀਂ ਲੈ ਸਕਦੇ ਹੋ, ਕਲਰ ਬਹੁਤ ਪਿਆਰੇ ਨੇ। ਇਸ ਤੋਂ ਬਾਅਦ ਆਪਾਂ ਤੁਹਾਨੂੰ ਇੱਕ ਹੋਰ ਚੀਜ਼ ਦਿਖਾਉਂਦੇ ਹਾਂ ਜੀ ਸਿਮਰ ਪ੍ਰਿੰਟ ਦੇ ਵਿੱਚ। ਦੇਖੋ ਜੀ, ਇਹ ਸਿਮਰ ਪ੍ਰਿੰਟ ਦੇ ਵਿੱਚ ਨਾ ਪਰਪਲ ਕਲਰ ਹੈ, ਪ੍ਰਿੰਟਿੰਗ ਮੈਚਿੰਗ ਸੂਟ ਹੈ। ਇਹਦੇ ਨਾਲ ਤੁਹਾਨੂੰ ਸਲਵਾਰ ਵੀ ਸਿਮਰ ਦੀ ਮਿਲੂਗੀ। ਬਹੁਤ ਵਧੀਆ ਸੂਟ ਹੈ ਜੀ। ਦੇਖੋ ਜੀ, ਇਹ ਸੂਟ ਦਾ ਪ੍ਰਾਈਸ ਰਹੂਗਾ ਜੀ ਬਾਈ ਸੌ ਰੁਪਏ। ਜੇ ਤੁਹਾਨੂੰ ਪਸੰਦ ਹੈ ਤਾਂ ਤੁਸੀਂ ਲੈ ਸਕਦੇ ਹੋ। ਤੇ ਇਹਦੇ ਨਾਲ ਨਾ ਪਿਛਲੇ ਸਾਲ ਆਪਾਂ ਨੇ ਸਰਦੀ ਦੇ ਵਿੱਚ ਬਹੁਤ ਸੂਟ ਸੇਲ ਕੀਤੇ ਨੇ। ਇਹ ਸੂਟ ਆਪਾਂ ਨੇ ਪੱਚੀ ਪੱਚੀ ਸੌ ਦੇ ਸੇਲ ਕੀਤੇ ਨੇ ਜੀ। ਇਸ ਵਾਰ ਇਹ ਸਿੰਗਲ ਸੂਟ ਰਹਿ ਗਿਆ, ਇਸ ਕਰਕੇ ਇਹਦਾ ਪ੍ਰਾਈਸ ਹੈਗਾ ਜੀ ਬਾਈ ਸੌ ਰੁਪਏ। ਬਾਕੀ ਤੁਹਾਡੀ ਮਰਜ਼ੀ ਹੈ, ਜਿਵੇਂ ਮਰਜ਼ੀ ਤੁਸੀਂ ਲੈ ਸਕਦੇ ਹੋ। ਉਸ ਤੋਂ ਬਾਅਦ ਦੂਸਰਾ ਆ ਗਿਆ ਜੀ ਸਿਮਰ ਦਾ ਸੂਟ। ਇਹ ਆਲ ਓਵਰ ਸੂਟ ਹੈ, ਇਹਦੇ ਇਸ ਤਰ੍ਹਾਂ ਪ੍ਰਿੰਟ ਬਣਿਆ ਹੋਇਆ, ਬਹੁਤ ਵਧੀਆ। ਇਹ ਵੀ ਸਿਮਰ ਦਾ ਸੂਟ ਹੈ, ਬਹੁਤ ਪਿਆਰੀ ਲੁੱਕ ਹੈ। ਇਹ ਸੂਟ ਤੁਹਾਨੂੰ ਆਲ ਓਵਰ ਸੂਟ ਪਊਗਾ ਜੀ ਪੱਚੀ ਸੌ ਦਾ। ਜੇ ਤੁਸੀਂ ਲੈਣਾ ਤਾਂ ਤੁਸੀਂ ਸਕਰੀਨਸ਼ਾਟ ਲਓ ਤੇ ਮੈਸੇਜ ਕਰੋ। ਇਹ ਚੀਜ਼ਾਂ ਹੁਣ ਹਨਾ ਆਪਣੇ ਅੱਗੇ ਮੌਸਮ ਚੇਂਜ ਹੋ ਗਿਆ ਜੀ, ਇਹ ਚੀਜ਼ਾਂ ਬਹੁਤ ਵਧੀਆ ਆ ਰਹੀਆਂ ਨੇ, ਆਪਾਂ ਪਾ ਸਕਦੇ ਹਾਂ, ਸਾਰੀ ਸਰਦੀ ਪਾਵਾਂਗੇ ਵਿਆਹ ਪ੍ਰੋਗਰਾਮ ਤੇ। ਇਹਦੇ ਨਾਲ ਸਿਮਰ ਦਾ ਹੀ ਚੈੱਕ ਵਾਲੀ ਸਿਮਰ ਦਾ ਕਰਾ ਲਓ, ਚਾਹੇ ਤੁਸੀਂ ਪਲੇਨ ਸਿਮਰ ਦਾ ਦੁਪੱਟਾ ਕਰਾ ਕੇ ਇਹ ਸੂਟ ਹੈ ਜਿਹੜਾ ਬਹੁਤ ਵਧੀਆ ਪਾਰਟੀ ਵੀਅਰ ਸੂਟ ਬਣ ਜਾਊਗਾ। ਇਹ ਸੂਟ ਦਾ ਪ੍ਰਾਈਸ ਰਹੂਗਾ ਜੀ ਆਲ ਓਵਰ ਦਾ ਪੱਚੀ ਸੌ ਵਿਦਆਊਟ ਦੁਪੱਟਾ। ਇਹ ਸੂਟ ਦਾ ਪ੍ਰਾਈਸ ਰਹੂਗਾ ਜੀ ਬਾਈ ਸੌ ਰੁਪਏ ਤੇ ਇਹ ਵੀ ਵਿਦਆਊਟ ਦੁਪੱਟਾ ਰਹਿਣਗੇ। ਜਿਹੜੇ ਆਪਾਂ ਪਹਿਲਾਂ ਦੁਪੱਟੇ ਵਾਲੇ ਦਿਖਾ ਦਿੱਤੇ ਨੇ ਜੀ, ਉਹਨਾਂ 'ਚੋਂ ਤੁਸੀਂ ਸਕਰੀਨਸ਼ਾਟ ਲਓ ਤੇ ਸੂਟ ਬੁੱਕ ਕਰੋ। ਤੁਹਾਨੂੰ ਅੱਠ ਦਸ ਸੂਟ ਦਿਖਾ ਦਿੱਤੇ ਨੇ, ਮੈਨੂੰ ਪੂਰੀ ਉਮੀਦ ਹੈ ਮੇਰੇ ਰੰਗ ਡਿਜ਼ਾਈਨ ਤੁਹਾਨੂੰ ਪਸੰਦ ਆਏ ਹੋਣਗੇ। ਪਲੀਜ਼ ਭੈਣਾਂ ਨੂੰ ਰਿਕਵੈਸਟ ਹੈ ਜੀ, ਤੁਸੀਂ ਸੂਟ ਨੂੰ ਪੈਂਡਿੰਗ ਨਾ ਰੱਖਿਆ ਕਰੋ ਜੀ, ਜਲਦੀ ਤੋਂ ਜਲਦੀ ਆਪਣੀ ਪੇਮੈਂਟ ਕਰਕੇ ਆਪਦਾ ਐਡਰੈਸ ਸੈਂਡ ਕਰ ਦਿਓ। ਜੇ ਤੁਸੀਂ ਨੇ ਇੱਕ ਦੋ ਸੂਟ ਹੋਰ ਲੈਣੇ ਹੁੰਦੇ ਨੇ ਜੀ, ਤਾਂ ਤੁਸੀਂ ਆਪਣਾ ਸੂਟ ਸਾਨੂੰ ਮੈਸੇਜ ਕਰ ਦਿਆ ਕਰੋ ਵੀ ਅਸੀਂ ਹਜੇ ਇਕੱਠਾ ਪਾਰਸਲ ਨਾ ਲਾਇਓ। ਇਸ ਕਰਕੇ ਪਲੀਜ਼ ਦਿੱਕਤ ਆਉਂਦੀ ਹੈ ਜੀ, ਜਦੋਂ ਤੁਸੀਂ ਇੱਕ ਵਾਰ ਸੂਟ ਕਹਿ ਕੇ ਸਾਨੂੰ ਮੁੜ ਕੇ ਪੰਜ ਪੰਜ ਦਿਨ ਦਸ ਦਸ ਦਿਨ ਬੋਲਦੇ ਨਹੀਂ ਜੀ, ਫਿਰ ਬੋਲਦੇ ਨਹੀਂ ਜੀ, ਫਿਰ ਸਾਡਾ ਨਾ ਹੋਰ ਕਸਟਮਰ ਸੂਟ ਪੁੱਛਦਾ, ਉਹਦੇ ਕਣੀਓ ਵੀ ਰਹਿ ਜਾਂਦਾ। ਇਸ ਕਰਕੇ ਪਲੀਜ਼ ਰਿਕੁਐਸਟ ਹੈ, ਤੁਸੀਂ ਐਵੇਂ ਨਾ ਕਰਿਆ ਕਰੋ, ਆਪਣਾ ਸੂਟ ਜਲਦੀ ਕਨਫਰਮ ਕਰੋ ਜੀ। ਫੈਬਰਿਕ ਦੀ ਸਾਡੀ ਜ਼ਿੰਮੇਵਾਰੀ ਹੋਊਗੀ ਜੀ, ਰੇਟ ਦੀ ਜ਼ਿੰਮੇਵਾਰੀ ਹੋਊਗੀ। ਜੇ ਤੁਹਾਡੇ ਤੱਕ ਮਾੜਾ ਕੱਪੜਾ ਪਹੁੰਚੂਗਾ ਤਾਂ ਤੁਸੀਂ ਸਾਨੂੰ ਦੱਸ ਸਕਦੇ ਹੋ। ਵੈਸੇ ਮੈਨੂੰ ਵੀ ਮੈਨੂੰ ਇੰਨੀ ਉਮੀਦ ਹੈ, ਮੈਨੂੰ ਇੰਨੀ ਕੁ ਉਮੀਦ ਹੈ ਵੀ ਮੈਂ ਜਿੰਨੀਆਂ ਭੈਣਾਂ ਕੋਲੇ ਸੂਟ ਪਹੁੰਚਾਏ ਨੇ ਜੀ, ਮੈਨੂੰ ਬਹੁਤ ਵਧੀਆ ਉਹਨਾਂ ਨੇ ਰਿਸਪੌਂਸ ਦਿੱਤਾ। ਕਿਸੇ ਵੀ ਭੈਣ ਵੱਲੋਂ ਇਹ ਕੰਪਲੇਨ ਨਹੀਂ ਆਈ ਵੀ ਤੁਹਾਡੀ ਫੈਬਰਿਕ ਮਾੜੀ ਹੈ ਜਾਂ ਕੁਛ ਕਿਵੇਂ ਵੀ ਹੈ। ਤੇ ਬਾਕੀ ਤੁਹਾਡੀ ਚੋਇਸ ਹੈ, ਜਿਵੇਂ ਤੁਸੀਂ ਕਹੋਗੇ ਆਪਾਂ ਉਵੇਂ ਦਾ ਸੂਟ ਰੈਡੀ ਕਰਕੇ ਦੇਵਾਂਗੇ। ਮੇਰੀ ਭੈਣਾਂ ਨੂੰ ਰਿਕਵੈਸਟ ਹੈ, ਜੇ ਤੁਸੀਂ ਨੇ ਵਰਕ ਵਾਲੇ ਸੂਟ ਰੈਡੀ ਕਰਵਾਉਣੇ ਨੇ ਜੀ ਤਾਂ ਤੁਸੀਂ ਕਰਵਾ ਸਕਦੇ ਹੋ। ਚਲੋ ਜੀ, ਅੱਜ ਵਾਲੀ ਵੀਡੀਓ the and ਇੱਥੇ ਹੀ, ਮਿਲਦੇ ਹਾਂ ਅਗਲੀ ਵੀਡੀਓ ਦੇ ਨਾਲ, ਤਦ ਤੱਕ ਦੇ ਲਈ ਸਤਿ ਸ੍ਰੀ ਅਕਾਲ ਜੀ।